ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਬਈ ਦੂਜੇ ਸੂਏ ਸੂਣ ਵਾਲੀ ਝੋਟੀ ਦੀ ਪਿੰਡ ਖੋਖਰ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ 'ਚੋਂ ਬਣਾ ਰਹੇ ਆਂਗੇ। ਸੂਣ ਦੇ ਵਿੱਚ ਬਈ ਹਜੇ ਹਫਤਾ ਬਾਕੀ ਆ, ਪੰਦਰਾਂ ਦਿਨ ਨੂੰ ਮੱਝ ਦੇ ਦਿਨ ਪੂਰੇ ਨੇ। ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦੀ ਆ। ਸਿੰਗਾਂ ਦੀ ਬਈ ਬਿਲਕੁਲ ਕੁੰਡੀ ਆ, ਥਣ ਲੇਵੇ ਦੀ ਸਾਫ਼ ਆ। ਬਾਈ ਨੇ ਪਿਛਲੇ ਸੂਏ ਦਾ ਦੁੱਧ ਨਾਰਮਲ ਸੇਵਾ ਤੇ ਜਮਾ ਗਿਆਰਾਂ ਲੀਟਰ ਕੰਡੇ ਵਾਲਾ ਦੱਸਿਆ ਗਾ। ਐਤਕੀਂ ਬਈ ਕਿਲੋ ਦੋ ਕਿਲੋ ਹੋਰ ਵਧਾ ਜੂ ਜੇ ਕੋਈ ਵੀਰ ਸੇਵਾ ਵਾਲਾ ਹੋਇਆ। ਮੂੰਹ ਮੱਥੇ ਦੀ ਕੁਆਲਿਟੀ ਚੈੱਕ ਕਰ ਲਓ, ਸਿੰਗਾਂ ਦੀ ਬਣਤਰ ਚੰਗੀ ਸੰਭੀ ਪਲੀ ਵੀ ਝੋਟੀ ਆ ਬਾਈ। ਬਹੁਤ ਵਧੀਆ ਪਿੱਠ ਪੁੜੇ ਦੀ ਚੌੜਾਈ ਕਰ ਲਓ, ਪੂਰੇ ਕੱਦ ਕਾਠ ਵਾਲੀ ਹੈਗੀ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ, ਆਪਾਂ ਨੰਬਰ ਵੀਡੀਓ 'ਤੇ ਚਲਾ ਦਾਂਗੇ। ਇੱਕ ਵਾਰੀ ਬਈ ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ। ਬਹੁਤ ਟੌਪ ਕੁਆਲਿਟੀ ਦੀ ਝੋਟੀ ਆ, ਚੰਗੀ ਸਾਂਭ ਸੰਭਾਲ ਕਰ ਲੂ ਬਾਈ ਕੋਈ ਤਾਂ ਬਾਰਾਂ ਤੇਰਾਂ ਲੀਟਰ ਦੁੱਧ ਖੁੱਲ੍ਹਾ ਪਿਆ ਜੂਗੀ। ਮੁੱਲ ਬਾਈ ਨੇ ਇੱਕ ਲੱਖ ਤੀਹ ਹਜ਼ਾਰ ਰੱਖਿਆ, ਵਿੱਚੋਂ ਮਾਣ ਤਾਨ ਹੋ ਜੂਗਾ। ਨੰਬਰ ਅਠਾਨਵੇਂ ਸੱਤ ਸੌ ਬਾਹਠ ਅਠਾਰਾਂ ਦੋ ਸੌ ਚੁਤਾਲੀ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਤਾਂ ਕਰ ਲਿਓ ਸੰਪਰਕ। ਸੂਣ ਦੇ ਵਿੱਚ ਹਜੇ ਹਫਤਾ ਬਾਕੀ ਆ, ਪੰਦਰਾਂ ਤਰੀਕ ਨੂੰ ਦਿਨ ਪੂਰੇ ਆ। ਪਿੰਡ ਖੋਖਰ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਈ ਨੂੰ ਮੌੜ ਮੰਡੀ ਪੈ ਜਾਂਦੀ ਆ। ਥਣ ਲੇਵੇ ਦੀ ਸਾਫ਼ ਆ, ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਕਿਸੇ ਵੀ ਪੱਖ ਤੋਂ ਮੱਝ ਨੂੰ ਖਰੀਦ ਸਕਦੇ ਹੋ। ਧੰਨਵਾਦ ਬਾਈ।